ਹੋਈ ਆ, ਉਦੋਂ ਦੀ ਮੈਂ ਇਹਦੇ ਬੂਟ ਪਾਏ ਹੋਏ ਆ। ਮੇਰੇ ਹਿਸਾਬ ਨਾਲ ਹੱਦ ਤੱਕ ਤਾਂ ਇਹਨੂੰ ਕੋਈ ਪ੍ਰੋਬਲਮ ਆਈ ਨਹੀਂ ਗੀ।
ਅੱਛਾ, ਕੋਈ ਇਹਨੂੰ ਅਮ, ਦਿੱਕਤ ਨਹੀਂ ਆਉਂਦੀ ਹੈਗੀ?
ਹਾਂਜੀ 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 ਇਹਨੂੰ ਮੇਰੇ ਹਿਸਾਬ ਨਾਲ ਅੱਠ ਮਹੀਨੇ ਤੋਂ ਵੱਧ ਹੋ ਗਏ ਜਦੋਂ ਤੋਂ ਮੈਂ ਇਹਦੇ ਬੂਟ ਪਵਾਏ ਹੋਏ ਆ।
ਤੋਰ ਕੇ ਦਿਖਾ ਸਕਦੇ ਹੋ? ਇੱਥੇ ਤੋਰ ਕੇ ਦਿਖਾ ਦਿਓ, ਆ ਰੈਂਪ ਜਿਹਾ ਬਣਿਆ।
ਹਾਂਜੀ ਹਾਂਜੀ ਹਾਂ ਹਾਂਜੀ, ਤੋਰ ਤੋਰ।
ਦਿਖਾਈ ਬਾਈ, ਹਾਂ, ਲੈ ਆਇਓ ਬਾਈਕ। ਹਾਂ, ਗਾਇ ਕਿਉਂ ਇਹਨੂੰ ਠੰਡ ਲੱਗਦੀ ਹੈ?
ਬਿਲਕੁਲ। ਇਹ ਨਹੀਂ ਜੀ, ਇਹ ਨਾ ਮੇਰੇ ਨਾਲ ਬੈੱਡ ਤੇ ਪੈਂਦੀ ਹੈ ਜੀ।
ਅੱਛਾ,
ਇਹ ਸਾਡੇ ਘਰ ਦਾ ਜਾਨ ਕਹਿ ਸਕਦੇ ਜਿਵੇਂ ਸਾਡੇ ਘਰ ਦੀ ਹੈ ਨਾ।
ਹਾਂ।
ਤੇ ਅਸੀਂ ਇਹਨੂੰ ਜਦੋਂ ਬਾਹਰ ਗੇੜਾ ਕਢਾਉਣਾ ਹੁੰਦਾ ਜਾਂ ਕਿਤੇ ਲਿਜਾਣਾ ਹੁੰਦਾ, ਅਸੀਂ ਇਹਦੇ ਬੂਟ ਪਾ ਦਿੰਦੇ ਹਾਂ। ਮੇਰੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ ਵੱਢਦਾ ਗਾ। ਬਾਕੀ ਕਿਸੇ ਦੀ ਜਿਵੇਂ ਕੇਅਰ ਕੀਤੀ ਹੁੰਦੀ ਉਵੇਂ ਹੁੰਦੀ। ਆਲਮੋਸਟ husky ਕੋਈ ਵੀ ਦੰਦੀ ਨਹੀਂ ਵੱਢਦਾ ਗਾ।
ਨਾਲੇ ਨਾਲੇ ਪੁਰਾਣੇ ਬੰਦੇ ਕਹਿੰਦੇ ਆ ਵੀ ਅਹ, ਕਾਂ ਕੁੱਤੇ ਸ- ਦਾ ਉਹ ਇਤਬਾਰ ਨਹੀਂ ਕਰਨਾ ਚਾਹੀਦਾ।
ਹਾਂਜੀ,
ਹਾਂਜੀ ਮਿੱਤਰੋ, ਸਰਦੀਆਂ ਆ ਗਈਆਂ ਨੇ ਹਨਾ, ਜਿੱਦਾਂ ਆਪਾਂ ਨੂੰ ਠੰਡ ਲੱਗਦੀ ਆ, ਕਹਿ ਲਈਏ ਵੀ ਬੰਦਿਆਂ ਨੂੰ ਠੰਡ ਲੱਗਦੀ ਆ, ਡੌਗ ਨੂੰ ਵੀ ਠੰਡ ਲੱਗਦੀ ਆ। ਬਾਈ ਆਏ ਨੇ ਅੱਜ ਡੌਗ ਸੋਅ ਦੇ ਵਿੱਚ, ਸਾਰੀ ਜਾਣਕਾਰੀ ਇਹਨਾਂ ਤੋਂ ਲੈਣੇ ਆ। ਹਾਂਜੀ ਵੀਰ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ। ਤੁਸੀਂ ਦੱਸੋ ਆਪਦੇ ਹਾਲ?
ਚੜ੍ਹਦੀਆਂ ਕਲਾਂ ਨੇ। ਅਹ, ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਬਹੁਤ ਵਧੀਆ ਜੀ। ਰੱਬ ਮੈਂ ਮੋਗਾ ਲੋਕਲ ਤੋਂ ਆਇਆ ਜੀ।
ਕਿੱਥੋਂ ਆਏ ਆਪਾਂ? ਮੋਗਾ ਲੋਕਲ ਤੋਂ।
ਹਾਂਜੀ
ਡੌਗ ਰੱਖਿਆ ਆਪਾਂ ਨੇ, ਘਰ ਦਾ ਹੀ ਆ ਕਿ ਬਾਹਰੋਂ ਅ, ਤੁਸੀਂ ਪਰਚੇਜ ਕੀਤਾ ਹੋਇਆ?
ਹਾਂਜੀ, ਘਰ ਦਾ, ਘਰ ਦੀ ਬਰੀਡ। ਨਹੀਂ ਨਹੀਂ ਨਹੀਂ, ਘਰ ਦੀ ਬਰੀਡ ਹੈ ਜੀ।
ਅੱਛਾ, ਕਿਹੜੀ ਬਰੀਡ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਹਾਂਜੀ, ਇਹ husky ਬਰੀਡ ਹੈ ਜੀ, ਇਹ ਬਹੁਤ ਫਰੈਂਡਲੀ ਬਰੀਡ ਆ।
ਅੱਛਾ
ਤੇ ਬਾਕੀ ਇਹਨਾਂ ਨੂੰ ਪਲੇਫੁਲ ਡੌਗ ਆ, ਬਹੁਤ ਵਧੀਆ ਡੌਗ ਆ, ਨਾ ਕਿਸੇ ਨੂੰ ਵੱਢੇ ਕੱਟੇ, ਯਾਨੀ ਕਿ ਵਧੀਆ ਡੌਗ ਆ, ਫੈਮਿਲੀ ਡੌਗ ਆ ਜੀ।
ਅੱਛਾ, ਇਹ ਡਾਈਟ ਵਗੈਰਾ ਕੀ ਲੈਂਦੇ ਹੁੰਦੇ ਨੇ ਇਹ?
ਡਾਈਟ ਇਹ ਬਹੁਤ ਨਖਰੇਬਾਜ਼ ਬਰੀਡ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਅੱਛਾ
ਇਹ ਯਾਨੀ ਕਿ ਇੱਕ ਫੂਡ ਤੇ ਨਹੀਂ ਰਹਿੰਦੇਗੇ।
ਅੱਛਾ
ਇਹ ਜੇ ਮੰਨ ਲਓ ਹੁਣ ਰੋਟੀ ਪਾਤੀ ਤੇ ਫਿਰ ਚਿਕਨ ਪਾਉਣਾ ਪੈਣਾ, ਯਾਨੀ ਕਿ ਇਹ ਨਾਰਮਲ ਡੌਗ ਵਾਲਾ ਇਹਦਾ ਫੂਡ ਪ੍ਰੋਸੀਜਰ ਨਹੀਂਗਾ, ਇਹਦਾ ਥੋੜਾ ਰੇਅਰ।
ਅੱਛਾ, ਨਖਰੇ ਕਰ ਕਰ ਖਾਂਦੇ ਨੇ ਇਹ।
ਹਾਂ ਹਾਂਜੀ, ਇਹ 'ਚ ਪੂਰੇ ਸੈਂਸ ਆ ਡੌਗ ਦੇ ਵਿੱਚ।
ਅੱਛਾ,
ਜੇ ਆਪਾਂ ਇਹਨੂੰ ਡਾਂਟ ਦਈਏ, ਆਪਾਂ ਨੂੰ ਗੁੱਸੇ ਹੋ ਕੇ ਦਿਖਾਊਗਾ, ਯਾਨੀ ਕਿ ਬਹੁਤ ਸੈਂਸੀਟਿਵ ਡੌਗ ਆ ਇਹ।
ਗੁੱਸੇ ਕਿਵੇਂ ਹੁੰਦਾ ਇਹ? ਵੱਢਣ ਲੱਗ ਜਾਂਦਾ?
ਨਹੀਂ, ਵੱਢਣ ਨਹੀਂ, ਜਿਵੇਂ ਮੰਨ ਲਓ ਵੀ ਹੁਣ ਮੈਂ ਇਹਨੂੰ ਚ- ਚਪੇੜ ਦਿਖਾਤੀ ਹੈ ਨਾ ਜੀ, ਇਹਨੇ ਐਂ ਕਰਕੇ ਆਦਾ ਬਹਿ ਜਾਣਾ, ਨੱਕ ਥੱਲੇ ਲਾ ਕੇ ਅੱਖਾਂ ਕੱਢ ਕੇ ਦੇਖਣਾ, ਵੱਢਦਾ ਨਹੀਂ ਇਹ ਡੌਗ, ਵੱਢਦਾ ਨਹੀਂ ਗਾ ਇਹ।
ਰੋਟੀ ਖਾਣੀ ਛੱਡ ਦਿੰਦੇ। ਹੂੰ। ਅੱਛਾ, ਵੱਢਦਾ ਨਹੀਂ ਹੈਗਾ।
ਹਾਂਜੀ ਹਾਂਜੀ।
ਮੈਂ ਕਈ ਵੱਢਦੇ ਵੀ ਹੁੰਦੇ ਆ।
ਨਹੀਂ, husky ਡੌਗ ਜਿਹੜੀ ਬਰੀਡ ਇਹੋ ਜਿਹੀ ਹੈ, ਮੇਰੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ ਵੱਢਦਾ ਗਾ। ਬਾਕੀ ਕਿਸੇ ਦੀ ਜਿਵੇਂ ਕੇਅਰ ਕੀਤੀ ਹੁੰਦੀ ਉਵੇਂ ਹੁੰਦੀ। ਆਲਮੋਸਟ husky ਕੋਈ ਵੀ ਦੰਦੀ ਨਹੀਂ ਵੱਢਦਾ ਗਾ।
ਨਾਲੇ ਨਾਲੇ ਪੁਰਾਣੇ ਬੰਦੇ ਕਹਿੰਦੇ ਆ ਵੀ ਅਹ, ਕਾਂ ਕੁੱਤੇ ਸ- ਦਾ ਉਹ ਇਤਬਾਰ ਨਹੀਂ ਕਰਨਾ ਚਾਹੀਦਾ।
ਹਾਂਜੀ।
ਚਲੋ ਮੈਂ ਤਾਂ ਨਹੀਂ ਬੋਲਦਾ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਿਆ ਜੀ, ਪਰ ਮੇਰੇ ਹਿਸਾਬ ਨਾਲ ਜਿ ਅੱਜ ਤੱਕ ਜਿੰਨੇ ਮੈਂ ਹਸਕੀਆਂ ਦੇ ਐਕਸਪੀਰੀਅੰਸ ਨਾਲ ਗੱਲ ਕਹਿ ਰਿਹਾ ਵੀ ਮੇਰੇ ਹਿਸਾਬ ਨਾਲ ਤਾਂ ਕੋਈ ਦੰਦੀ ਕੋਈ ਨਹੀਂ ਵੱਢਦਾ ਹੈਗਾ।
ਅੱਛਾ
ਜਿੰਨੇ ਵੀ husky ਬਰੀਡ ਮੇਰੇ ਕੋਲ ਹੈਗੀ ਆ ਜਾਂ ਗਾਂਹ ਮੈਂ ਕਿਸੇ ਦੀ ਦੇਖੀ ਆ, ਉਹ ਨਹੀਂ ਦੰਦੀ ਵੱਢਦੇ ਗੇ। ਹਾਂਜੀ ਹਾਂਜੀ, ਬਿਲਕੁਲ ਨਹੀਂ।
ਅੱਛਾ, ਇਹ ਵੱਢਦਾ ਨਹੀਂ ਹੈਗਾ, ਇਹ ਪੂਰਾ ਫਰੈਂਡਲੀ ਆ।
ਇਹ ਫਰੈਂਡਲੀ, ਪੂਰੇ ਫਰੈਂਡਲੀ। ਹੁਣ ਤੁਸੀਂ ਨਾਲ ਖੜੇ ਹੋ, ਤੁਹਾਨੂੰ ਕੋਈ ਇਹਨੇ ਕੋਈ ਉਹ ਜਿਹਾ ਮੂਵਮੈਂਟ ਨਹੀਂ ਕੀਤਾ।
ਏਜ ਕਿੰਨੀ ਹੋ ਗਈ ਇਹਦੀ?
ਇਹ ਇੱਕ ਸਾਲ ਦੀ ਹੈ ਜੀ ਪੂਰੀ।
ਅੱਛਾ, ਤੇ ਮਤਲਬ ਤੁਸੀਂ ਇਹਨੂੰ ਜਿਹੜੀ ਡਾਈਟ ਦੀ ਆਪਾਂ ਗੱਲ ਕੀਤੀ ਹੈ ਵੀ ਤੁਸੀਂ ਇਹਨੂੰ ਮਿਕਸ ਡਾਈਟ ਦਿੰਦੇ ਹੋ ਜੋ ਵੀ, ਮਤਲਬ ਕੱਲੀਆਂ ਰੋਟੀਆਂ ਤੇ ਨਹੀਂ ਪਲਦਾ।
ਹਾਂਜੀ ਹਾਂਜੀ, ਮਿਕਸ ਡਾਈਟ ਦਿੰਦੇ ਆ ਸਰ। ਕੱਲਾ ਰੋਟੀਆਂ ਤੇ ਨਹੀਂ ਪਲਦਾ ਇਹ, ਥੋੜਾ ਨਖਰੇਬਾਜ਼ ਡੌਗ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ।
ਬਹੁਤੇ ਲੋਕ ਕਹਿੰਦੇ ਹੁੰਦੇ ਆ ਵੀ ਬਸ ਸਾਡੇ ਘਰ ਦਾ ਜ- ਰੋਟੀ, ਦੁੱਧ, ਪਾਣੀ, ਲੱਸੀ ਤੇ ਚੱਲ ਰਿਹਾ ਕੰਮ।
ਨਹੀਂ, ਪਤਾ ਕੀ ਗੱਲ ਹੈ ਜੀ, ਜਿਨ੍ਹਾਂ ਨੇ ਹੁਣ ਜਵਾਕਾਂ ਵਾਂਗੂ ਪਾਲਿਆ ਹੁੰਦਾ, ਜੇ ਇੱਕ ਟਾਈਮ ਰੋਟੀ ਨਾ ਖਾਵੇ ਤੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ।
ਹੂੰ। ਉਹਨਾਂ ਨੂੰ ਡਾਈਟ ਚੇਂਜ ਕਰਨੀ ਪੈਂਦੀ ਆ, ਕਿਉਂ ਨਹੀਂ ਖਾਧੀ?
ਹਾਂਜੀ, ਉਹਨਾਂ ਨੂੰ ਡਾਈਟ ਚੇਂਜ ਕਰਨੀ ਪੈਂਦੀ ਹੈ। ਕਿਉਂ ਨਹੀਂ ਖਾਧੀ ਗੀ?
ਠੀਕ ਹੈ,
ਖਾ ਤਾਂ ਰੋਟੀ ਪਾਣੀ ਤਾਂ ਹੁਣ ਰਹਿ ਹੀ ਰਹਿੰਦੇ ਆ, ਪਰ ਉਸ ਹਿਸਾਬ ਨਾਲ ਉਹਦਾ ਇੰਪਰੂਵਮੈਂਟ ਨਹੀਂ ਹੁੰਦੀ ਗੀ ਸਿਹਤ ਦੀ।
ਠੀਕ ਹੈ।
ਹਾਂਜੀ।
ਤੇ ਅਗਲੀ ਗੱਲ ਇੱਕ ਹੈ, ਆਹ ਤੁਹਾਨੂੰ ਕਿੱਥੋਂ ਜਾਗਿਆ ਸ਼ੌਕ, ਕਿੱਦਾਂ ਬੂਟ ਪਾਏ, ਕਿਉਂ ਇਹਨੂੰ ਠੰਡ ਲੱਗਦੀ ਹੈ?
ਇਹ ਨਹੀਂ ਜੀ, ਇਹ ਨਾ ਮੇਰੇ ਨਾਲ ਬੈੱਡ ਤੇ ਪੈਂਦੀ ਹੈ ਜੀ।
ਅੱਛਾ।
ਇਹ ਸਾਡੇ ਘਰ ਦਾ ਜਾਨ ਕਹਿ ਸਕਦੇ ਜਿਵੇਂ ਸਾਡੇ ਘਰ ਦੀ ਹੈ ਨਾ।
ਹਾਂ।
ਤੇ ਅਸੀਂ ਇਹਨੂੰ ਜਦੋਂ ਬਾਹਰ ਗੇੜਾ ਕਢਾਉਣਾ ਹੁੰਦਾ ਜਾਂ ਕਿਤੇ ਲਿਜਾਣਾ ਹੁੰਦਾ, ਅਸੀਂ ਇਹਦੇ ਬੂਟ ਪਾ ਦਿੰਦੇ ਹਾਂ ਤੇ ਘਰੇ ਜਦੋਂ ਐਂਟਰ ਹੋਣ ਤੋਂ ਪਹਿਲਾਂ ਇਹਦੇ ਬੂਟ ਲਾਹ ਦਈਦੇ। ਘਰੇ ਜਿੱਥੇ ਮਰਜ਼ੀ ਸੋਫੇ 'ਤੇ ਬੈਠੇ, ਆਪਦਾ ਬੈੱਡ 'ਤੇ ਬੈਠੇ, ਜਿੱਥੇ ਮਰਜ਼ੀ ਬੈਠੇ, ਕੋਈ ਸਾਨੂੰ ਉਹਦੇ ਨਾਲ ਟੈਨਸ਼ਨ ਨਹੀਂ ਰਹਿੰਦੀ ਵੀ ਇਹਦੇ ਕੋਈ ਚਿੱਚੜ ਲੱਗਿਆ ਹੋਊ ਪੈਰ 'ਤੇ ਜਾਂ ਕੋਈ ਚੱਕਰ ਆ।
ਅੱਛਾ। ਅੱਛਾ।
ਤੇ ਬਸ ਇਹਦੇ ਬੂਟ ਅਸੀਂ ਲਾਹ ਦਈਦੇ ਆ ਅੰਦਰ ਵੜਦੇ ਸਮੇਂ।
ਸਾਨੂੰ ਤਾਂ ਐਂ ਲੱਗਿਆ ਸੀਗਾ ਵੀ ਜਿਵੇਂ ਆਪਾਂ ਨੂੰ ਠੰਡ ਲੱਗਦੀ, ਹੁਣ ਸਰਦੀ ਆ ਗਈ, ਆਪਾਂ ਬੂਟ ਪਾ ਲਏ ਹਨਾ, ਤੇ ਇਹਨਾਂ ਨੇ ਵੀ ਬੂਟ ਪਾਤੇ ਐਦਾਂ ਦਾ।
ਹਾਂਜੀ। ਨਹੀਂ ਸਰ, ਕੋਈ ਇਹੋ ਜਿਹੀਆਂ ਬਰੀਡਾਂ ਹੁੰਦੀਆਂ ਜਿਨ੍ਹਾਂ ਨੂੰ ਠੰਡ ਲੱਗਦੀ ਆ।
ਅੱਛਾ।
ਇਹ ਜਿਹੜੀ ਇਹ ਬਰੀਡ ਆ, ਇਹਨੂੰ ਠੰਡ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇਹ ਸਾਈਬੇਰੀਅਨ husky ਹੈ। ਪਹਿਲਾਂ ਹੀ ਜਾਣੀ ਕਿ ਇਹਨਾਂ ਦਾ ਜਿਹੜਾ ਵਾਤਾਵਰਨ ਆ, ਉਹ ਬਰਫ਼ ਵਿੱਚੋਂ ਹੀ ਆਇਆ ਇਹਨਾਂ ਦਾ।
ਅੱਛਾ, ਇਹਨੂੰ ਤੁਰਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਨਹੀਂ ਕਿ ਇਦਾਂ ਜਿੱਦਾਂ ਬੂਟ ਪਾਏ ਇਹਨੂੰ ਅਲਕਤ?
ਹਾਂਜੀ। ਇਹ ਜਦੋਂ ਦੀ ਸਰ ਇਹ ਹੋਈ ਆ, ਉਦੋਂ ਦੀ ਮੈਂ ਇਹਦੇ ਬੂਟ ਪਾਏ ਹੋਏ ਆ। ਮੇਰੇ ਹਿਸਾਬ ਨਾਲ ਹੱਦ ਤੱਕ ਤਾਂ ਇਹਨੂੰ ਕੋਈ ਪ੍ਰੋਬਲਮ ਆਈ ਨਹੀਂ ਗੀ।
ਅੱਛਾ, ਕੋਈ ਇਹਨੂੰ ਦਿੱਕਤ ਨਹੀਂ ਆਉਂਦੀ ਹੈਗੀ।
ਹਾਂਜੀ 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 ਇਹਨੂੰ ਮੇਰੇ ਹਿਸਾਬ ਨਾਲ ਅੱਠ ਮਹੀਨੇ ਤੋਂ ਵੱਧ ਹੋ ਗਏ ਜਦੋਂ ਤੋਂ ਮੈਂ ਇਹਦੇ ਬੂਟ ਪਵਾਏ ਹੋਏ ਆ।
ਤੋਰ ਕੇ ਦਿਖਾ ਸਕਦੇ ਹੋ? ਇੱਥੇ ਤੋਰ ਕੇ ਦਿਖਾ ਦਿਓ, ਆ ਰੈਂਪ ਜਿਹਾ ਬਣਿਆ, ਦਿਖਾਈ ਬਾਈ।
ਹਾਂਜੀ ਹਾਂਜੀ ਹਾਂ ਹਾਂਜੀ, ਤੁਰ ਤੁਰ
ਹਾਂ, ਲੈ ਆਇਓ ਬਾਈਕ। ਹਾਂ,
ਬਿਲਕੁਲ ਨਾਰਮਲੀ ਤੁਰ ਰਹੀ ਹੈ, ਕੋਈ ਇਹਨੂੰ ਹਲਕਤ ਦੀ।
ਮਤਲਬ ਕੋਈ ਹਲਕਤ ਨਹੀਂ ਮੰਨਦੀ ਹੈਗੀ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਤੁਸੀਂ ਕਿੱਥੋਂ ਅਰੇਂਜ ਕੀਤੇ ਆ ਇਹ?
ਇਹ ਬੂਟ ਜੀ ਮੈਂ ਫਲਿੱਪਕਾਰਟ ਤੋਂ ਆਰਡਰ ਕੀਤੇ ਆ ਜੀ।
ਅੱਛਾ, ਮੈਂ ਹੌਲੀ ਹੌਲੀ ਦੁਕਾਨਾਂ ਤੇ ਵੀ ਆਉਣ ਲੱਗ ਜਾਣਗੇ ਨਾ।
ਹਾਂਜੀ, ਆ ਜਾਣਗੇ।
ਤੁਸੀਂ ਨਵਾਂ ਟ੍ਰੈਂਡ ਚਲਾਤਾ।
ਨਹੀਂ, ਟ੍ਰੈਂਡ ਤਾਂ ਚਲੋ ਜੀ ਬਣੀ ਆਈ ਗੱਲ ਆ, ਪਰ ਸਾਨੂੰ ਸ਼ੌਂਕ ਸੀਗਾ ਤੇ ਅਸੀਂ ਲੈ ਲਿਆ। ਚਲੋ ਹੁਣ ਇੱਥੇ ਵੀਰ ਭਾਈ ਆਪਣੇ ਵੇਖਣਗੇ, ਪਰਚੇਸ ਕਰਨਗੇ ਬੂਟ, ਹਨਾ। ਇਹ ਵਧੀਆ ਚੀਜ਼ ਆ, ਕੋਈ ਮਾੜੀ ਚੀਜ਼ ਤਾਂ ਆਪਾਂ ਕਹਿ ਨਹੀਂ ਸਕਦੇ। ਜਿਵੇਂ ਹੁਣ ਘਾਹ ਦੇ ਵਿੱਚ ਜਾਂਦੇ ਆ, ਸੌ ਚਿੱਚੜ ਕੋਈ ਚੀਜ਼ ਹੁੰਦੀ ਪੈਰ 'ਚ ਮੇਖ ਖੁੱਭਣ ਵਾਲੀ ਹੁੰਦੀ ਆ ਡੌਗ ਦੇ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਬੈਨੀਫਿਟ ਹੈ ਇਹਨੂੰ ਇਹਦੇ ਬੂਟਸ ਦਾ?
ਬੂਟ ਦੇ ਬਸ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਮੰਨ ਲਓ ਵੀ ਚਿੱਚੜ ਨਹੀਂ ਲੱਗਦੇ ਜਾਂ ਕੋਈ ਚੀਜ਼ ਨਹੀਂ ਵੱਜਦੀ ਜਾਂ ਪੈਰ ਨਹੀਂ ਗੰਦੇ ਹੁੰਦੇਗੇ, ਹਨਾ।
ਫਿਰ ਸ਼ਾਮ ਨੂੰ ਖੋਲ ਦਿੰਦੇ ਹੋ?
ਹਾਂ, ਮਤਲਬ ਜਿਵੇਂ ਨਾਰਮਲੀ ਬਾਹਰ ਗੇੜਾ ਕਢਾਤਾ, ਦਿਨ 'ਚ ਦੋ ਤਿੰਨ ਵਾਰ ਜਾਂਦੀ ਹੈ ਬਾਹਰ, ਜੋ ਗੇੜਾ ਕਢਾਤਾ ਤੇ ਅੰਦਰ।
ਮੰਨ ਲਓ ਬਾਹਰ ਆਉਣ ਜਾਣ ਵੇਲੇ ਇਹਨੂੰ ਤੁਸੀਂ ਵਰਤਦੇ ਹੋ, ਇਹਨਾਂ ਨੂੰ ਪਾਉਂਦੇ ਹੋ ਹਨਾ?
ਹਾਂ ਹਾਂਜੀ ਹਾਂਜੀ ਹਾਂਜੀ, ਘਰੇ ਸਾਰੇ ਪੋਚੇ ਲੱਗੇ ਹੁੰਦੇ ਆ ਤੇ ਆਪਦਾ ਬੈੱਡ 'ਤੇ ਜਿਵੇਂ ਮਰਜ਼ੀ ਟੱਪੀ ਜਾਵੇ, ਸਾਨੂੰ ਕੋਈ ਚੱਕਰ ਨਹੀਂ ਰਹਿੰਦਾ ਉਹਦੇ ਵਿੱਚ ਵੀ ਪੈਰ ਗੰਦੇ ਆ, ਚਿੱਚੜ ਲੱਗੇ ਆ ਇਹਦੇ।
ਅੱਛਾ, ਜਾਂ ਕਢਾਣ ਪਵਾਉਣ ਵੇਲੇ ਕੋਈ ਇਹ ਦਿੱਕਤ ਮੰਨਦੀ ਹੋਵੇ?
ਹਾਂਜੀ, ਨਹੀਂ ਬਿਲਕੁਲ ਨਹੀਂ ਜੀ।
ਆਦਤ ਪੈ ਗਈ ਇਹਨੂੰ।
ਆ ਆਦਤ ਆਪ ਕਹੂਗੀ ਮੇਰੇ ਬੂਟ ਪਾਓ, ਮੈਂ ਬਾਹਰ ਜਾਣਾ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਇਹਨੂੰ ਪਾ ਰਹੇ ਹੋ ਬੂਟ?
ਇਹ ਇਹ ਮੇਰੇ ਹਿਸਾਬ ਨਾਲ ਸੱਤ ਮਹੀਨੇ ਤੋਂ ਪਾ ਰਹੇ ਹਾਂ ਅਸੀਂ ਇਹਨੂੰ।
ਚਲੋ ਸੱਤ ਮਹੀਨੇ। ਟੋਟਲ ਏਜ ਕਿੰਨੀ ਦੀ, ਕਿੰਨੇ ਮਹੀਨਿਆਂ ਦੀ ਹੈ ਟੋਟਲ?
ਇਹ ਇਹ ਪੂਰੇ ਇੱਕ ਸਾਲ ਦੀ ਹੈ, ਨਵੰਬਰ ਦਾ ਬਰਥ ਹੈ ਇਹਦਾ।
ਜਾਣੀ ਕਿ ਬਾਰਾਂ ਮਹੀਨੇ ਹਨਾ?
ਹਾਂਜੀ, ਬਾਰਾਂ ਮਹੀਨੇ।
ਪੰਜ ਮਹੀਨੇ ਤੋਂ ਸਟਾਰਟ ਕੀਤੇ ਆ ਤੁਸੀਂ ਨੇ?
ਹਾਂਜੀ ਹਾਂਜੀ, ਕਹਿ ਸਕਦੇ ਹਾਂ ਛੇ ਸੱਤ ਮਹੀਨੇ ਤੋਂ ਕੀਤੇ ਹੋਏ ਆ। ਬੂਟਾਂ ਵਿੱਚ ਨੰਬਰ ਹੁੰਦੇ ਆ ਇਹਦੇ, ਹੁਣ ਸੱਤ ਨੰਬਰ ਬੂਟ ਪਾਏ ਹੋਏ ਆ ਜੀ।
ਅੱਛਾ, ਪਹਿਲਾਂ ਕਿੰਨੇ ਨੰਬਰ ਤੋਂ ਸਟਾਰਟ ਕੀਤੇ ਸੀ?
ਹਾਂਜੀ। ਇਹਦੇ ਸਟਾਰਟਿੰਗ ਅਸੀਂ ਚਾਰ ਨੰਬਰ ਤੋਂ ਕੀਤੇ ਸੀਗੇ ਜੀ।
ਅੱਛਾ, ਮਤਲਬ ਕਿੰਨੀਆਂ ਜੋੜੀਆਂ ਬਦਲਤੀਆਂ ਫਿਰ ਤੁਸੀਂ ਨੇ?
ਇਹਦੀਆਂ ਸਰ ਜਿਵੇਂ ਮੰਨ ਲਓ ਇੱਕ ਨੰਬਰ ਦੇ ਦੋ ਜੋੜੀਆਂ ਬਦਲੀਆਂ ਹੀ ਜਾਂਦੀਆਂ ਵਾ, ਕਿਉਂਕਿ ਇਹ ਜ਼ੋਰ ਲਾਉਂਦੇ ਡੋਗ, ਇਹ ਟ੍ਰੇਨਡ ਡੌਗ ਨਹੀਂ ਹੁੰਦੇਗੇ ਇਹ।
ਅੱਛਾ।
ਇਹਨਾਂ ਦਾ ਮਨ ਕੀਤਾ ਜਿੱਧਰ ਮਰਜ਼ੀ ਖਿੱਚਾ ਤੁਸੀਂ ਕਰਦੇ ਆ, ਬੂਟ ਪਾੜੇ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ।
ਕਦੇ ਘਰਦਿਆਂ ਨੇ ਇਦਾਂ ਤਾਂ ਨਹੀਂ ਕਿਹਾ ਹੋਣਾ ਵੀ ਯਾਰ ਤੁਸੀਂ ਇੱਕ ਆਪਣੇ ਬੂਟ ਪਾਏ, ਹੁਣ ਇੱਕ ਇਹਦਾ ਖਰਚਾ ਖੜਾ ਕਰ ਲਿਆ?
ਨਹੀਂ, ਘਰ ਦੇ ਤਾਂ ਨਹੀਂ ਕਹਿੰਦੇ, ਘਰ ਦੇ ਸਪੋਰਟ ਕਰਦੇ ਆ, ਤਾਂ ਹੀ ਘਰਦਿਆਂ ਤੋਂ ਬਿਨਾਂ ਤੁਹਾਨੂੰ ਪਤਾ ਕੋਈ ਕੁਛ ਕਰ ਨਹੀਂ ਸਕਦਾ ਹੈਗਾ। ਜੇ ਘਰਦਿਆਂ ਦੀ ਸਪੋਰਟ ਆ ਪਿੱਛੇ ਤਾਂ ਹੀ ਸਾਰਾ ਕੁਝ ਹੁੰਦਾ ਜੀ।
ਬਿਲਕੁਲ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾਂ।
ਅੱਛਾ, ਕਿੰਨੇ ਚਿਰ ਤੋਂ ਇਲੈਕਟ੍ਰੀਸ਼ਨ ਦਾ ਕੰਮ ਕਰ ਰਹੇ ਹੋ?
ਹਾਂਜੀ। ਮੈਂ ਦੂਜਾ ਹੋ ਗਿਆ, ਮੈਨੂੰ ਦੋ ਸਾਲ ਹੋ ਗਏ ਆ।
ਆ ਬਾਈ ਹਾਂਜੀ ਹਾਂਜੀ, ਆ ਬਾਈ ਜੀ ਮੇਰੇ ਉਸਤਾਦ ਜੀ, ਇਹਨਾਂ ਤੋਂ ਮੈਂ ਕੰਮ ਸਿੱਖਿਆ ਵਾ।
ਆਪਣਾ ਕਾਰੋਬਾਰ ਹੈ?
ਹਾਂਜੀ।
ਚ- ਚੰਗੀ ਗੱਲਬਾਤ।
ਹਾਂਜੀ ਹਾਂਜੀ।
ਤੇ ਬਾਈ, ਕਿਸੇ ਨੇ ਹੋਰ ਜਾਣਕਾਰੀ ਲੈਣੀ ਹੁੰਦੀ ਆ, ਪਹਿਲੀ ਗੱਲ ਤਾਂ ਸਾਨੂੰ ਵਧੀਆ ਲੱਗੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਬੂਟ ਦੇਖ ਲਏ ਅਸੀਂ ਨੇ, ਮਤਲਬ ਫਸਟ ਟਾਈਮ ਅਸੀਂ ਦੇਖ ਰਹੇ ਹਾਂ ਸਾਡੀ ਵੀਡੀਓ ਦੇ ਵਿੱਚ ਪਹਿਲੀ ਵਾਰੀ।
ਹਾਂਜੀ, ਹਾਂਜੀ।
ਨੋਟਿਸ ਇਹਨੂੰ ਬੂਟਾਂ ਕਰਕੇ।
ਹਾਂ ਬਿਲਕੁਲ, ਅਸੀਂ ਵੀ ਨੋਟ ਕੀਤਾ ਤੇ ਅ, ਤੁਹਾਡਾ ਵਧੀਆ ਗੱਲਬਾਤ ਹੋਈ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰੀ ਹੈ ਹਨਾ। ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਜਾਂ ਕਿਸੇ ਨੂੰ ਬੂਟ ਨਹੀਂ ਅਰੇਂਜ ਹੁੰਦੇ ਨਾ, ਕੋਈ ਬੂਟਾਂ ਕਰਕੇ ਤੁਹਾਨੂੰ ਕਾਲ ਕਰ ਲੈਂਦਾ, ਉਹਦੇ ਵਾਸਤੇ ਤੁਸੀਂ ਆਪਣਾ ਨੰਬਰ ਦੇ ਦਿਓ।
ਜ਼ਰੂਰ ਜੀ, ਜ਼ਰੂਰ। ਹਾਂਜੀ, ਹਾਂਜੀ। ਹਾਂਜੀ। ਮੇਰਾ ਨੰਬਰ ਹੈਗਾ ਅਠਾਨਵੇਂ ਅਠਾਸੀ ਅਠਵੰਜਾ ਬਹੱਤਰ ਅਠਾਹਠ।
ਰਿਪੀਟ ਕਰੋ।
ਅਠਾਨਵੇਂ ਅਠਾਸੀ ਅਠਵੰਜਾ ਬਹੱਤਰ ਅਠਾਹਠ ਮੇਰਾ ਨੰਬਰ ਹੈ ਜੀ।
ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਓਂਕਾਰ ਸਿੰਘ ਹੈ ਜੀ।
ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ ਮੋਗਾ ਕੱਚਾ ਦਸਾਂਝ ਰੋਡ ਹੈ ਜੀ, ਲੋਕਲ।
ਲਓ ਵੀ, ਅਗਰ ਤੁਸੀਂ ਵੀ ਆਪਣੇ ਡੌਗ ਦੇ ਬੂਟ ਪਾਉਣੇ ਆ, ਡੌਗ ਲਵਰ ਹੋ, ਘਰੇ ਡੌਗ ਰੱਖਿਆ, ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਪੂਰਾ ਸ਼ੌਕੀਨ ਹੈ ਹਨਾ, ਜਿੱਦਾਂ ਆਪਾਂ ਬੂਟ ਪਾਉਣੇ ਆ ਨੇ ਆਪਣੇ ਡੌਗ ਦੇ ਵੀ, ਕਹਿੰਦਾ ਵੀ ਪੰਜ ਸੱਤ ਮਹੀਨਿਆਂ ਤੋਂ ਪਾਈ ਪਾ ਰਿਹਾ। ਠੀਕ ਹੈ ਰਾਜੇ, ਬਹੁਤ ਬਹੁਤ ਹਾਂਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।